ਜਾਰਤ ਕਰ ਮੁਲਤਾਨ ਦੀ ਫਿਰ ਕਰਤਾਰਪੁਰੇ ਨੂੰ ਆਇਆ। ਜਾਰਤ ਕਰ ਮੁਲਤਾਨ ਦੀ ਫਿਰ ਕਰਤਾਰਪੁਰੇ ਨੂੰ ਆਇਆ।
ਨਨਕਾਣਾ ਸਾਹਿਬ।
ਚੜੇ ਸਵਾਈ ਦੇਹ ਦੀ, ਕਲਯੁਗ ਨਾਨਕ ਨਾਮ ਧਿਆਇਆ।
ਉਹਨੇ ਖਿੱਚੀ ਗਈ ਆ।
ਚੜੇ ਸਵਾਈ ਦੇਹ ਦੀ, ਕਲਯੁਗ ਨਾਨਕ ਨਾਮ ਧਿਆਇਆ। ਮਾਰਿਆ
ਗੁਰਦੁਆਰਾ ਸ੍ਰੀ ਨਨਕਾਣਾ ਸਾਹਿਬ ਜਨਮ ਸਥਾਨ।
ਜਨਮ ਸਥਾਨ।
ਵਾਹਿਗੁਰੂ। ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚੰਨ ਹੋਇਆ।
ਇਹ ਅੰਦਰ ਦਾ ਦ੍ਰਿਸ਼ ਹੈ।
ਵਾਹਿਗੁਰੂ।
ਸੱਚਖੰਡ ਕਿੱਥੇ ਹੈ?
ਸੱਚਖੰਡ ਮਹਾਰਾਜ ਪ੍ਰਕਾਸ਼ ਹੋਵੇ।
ਪ੍ਰਕਾਸ਼ ਕਿੱਥੇ ਹੈ?
ਵਾਹਿਗੁਰੂ।
ਹਾਏ ਵਾਹਿਗੁਰੂ।
ਸੱਚਖੰਡ। ਵਾਹਿਗੁਰੂ। ਜਾਂ ਗੁਰੂ ਦੇਖਿਆ ਸਾਹਮਣੇ ਤਾਂ ਨਾ ਹੋਈ ਨਿਹਾਲ। ਕੈਮਰਾ ਆਪਣੇ ਆਪਣੇ।
ਵਾਹਿਗੁਰੂ ਜੀ, ਰਸੀਦ ਕਿੱਥੋਂ ਕਟਵਾਉਣੀ ਆ?
ਜੋਤੀ ਜੋਤ ਮਿਲਾਏ ਕੈ ਸਤਿਗੁਰ ਨਾਨਕ ਰੂਪ ਵਟਾਇਆ। ਰੱਖ ਨ ਕੋਈ ਸਕਈ ਆਦਰ ਦੇ ਆਦਰ ਦਿਖਾਇਆ। ਮਾਇਆ ਪਲਟ ਸਰੂਪ ਬਣਾਇਆ, ਮਾਇਆ ਪਲਟ ਸਰੂਪ ਬਣਾਇਆ। ਨਾਨਕ ਨਿਰਮਲ ਪੰਥ ਚਲਾਇਆ, ਨਿਰਮਲ
ਨਹੀਂ ਵੀਰ ਜੀ,
ਗੁਰੂ ਨਾਨਕ ਦੇਵ ਜੀ ਜਨਮ ਸਥਾਨ ਨਨਕਾਣਾ ਸਾਹਿਬ।
ਨਿਰਮਲ ਪੰਥ ਚਲਾਇਆ, ਨਿਰਮਲ ਪੰਥ ਚਲਾਇਆ, ਨਿਰਮਲ ਪੰਥ ਚਲਾਇਆ।
ਹੋਰ ਬਾਬਾ ਜੀ, ਕੀ ਹਾਲ ਜੇ? ਠੀਕ ਠਾਕ ਜੇ? ਵਧੀਆ, ਠੀਕ ਠਾਕ। ਹੋਰ ਬਾਬਾ ਜੀ, ਅਸੀਂ ਅੰਮ੍ਰਿਤਸਰ ਪੰਜਾਬ ਤੋਂ।
ਹਾਂ।
ਤੁਸੀਂ ਬਾਬਾ ਜੀ?
ਅਸੀਂ ਵੀ ਇੱਥੇ ਆ ਬਾਬੇ ਦੀ ਸੇਵਾ ਕਰ।
ਇਹ ਇੱਥੋਂ ਇੱਥੋਂ ਹੀ ਨਨਕਾਣਾ ਸਾਹਿਬ ਤੋਂ?
ਹਾਂ, ਨਨਕਾਣਾ ਸਾਹਿਬ ਤੋਂ ਨਹੀਂ, ਇੱਧਰੋਂ ਟੋਬਾ ਟੇਕ ਸਿੰਘ ਤੋਂ ਆਇਆ, ਦੋ ਸੌ ਮੀਲ ਹੈ ਇੱਥੋਂ।
ਹਾਂਜੀ। ਠੀਕ ਹੈ।
ਇੱਥੇ ਸੇਵਾ ਵੱਲੇ ਆਈਦਾ, ਸੰਗਤ ਆਉਂਦੀ ਕਰਦੀ।
ਠੀਕ ਠੀਕ ਹੈ।
ਤੇ ਫਟਾ ਹੈ ਨਾ ਮੇਰੇ ਖਿਆਲ ਚ। ਮੈਂ ਕੋ ਫਟ ਗਿਆ ਨਾ ਉਥੋਂ। ਹਾਂ, ਨਾ ਤਾਂ ਤਾਂ ਪਾਣੀ ਉੱਥੇ ਹੋ ਰਿਹਾ।
ਨਨਕਾਣਾ ਸਾਹਿਬ ਜਨਮ ਸਥਾਨ। ਵਾਹਿਗੁਰੂ। ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ। ਸੋ ਵਿਸਾਖੀ ਦੇ ਦਿਹਾੜੇ ਦੇ ਵਿੱਚ ਆਪਾਂ ਪਹੁੰਚੇ ਸੀ ਤੇਰਾਂ ਅਪ੍ਰੈਲ ਨੂੰ ਦੋ ਹਜ਼ਾਰ ਚੌਵੀ। ਸੋ ਪੰਜਾ ਸਾਹਿਬ ਗੁਰਦੁਆਰਾ ਸਾਹਿਬ ਦੇ ਦਰਸ਼ਨ ਮੇਲੇ ਕਰਕੇ ਇਸ ਟਾਈਮ ਪਹੁੰਚੇ। ਰਾਤੀ ਬਾਇਆ ਟ੍ਰੇਨ ਰਾਵਲਪਿੰਡੀ ਤੋਂ, ਪੰਜਾ ਸਾਹਿਬ ਤੋਂ ਰਾਵਲਪਿੰਡੀ ਤੋਂ ਪਹੁੰਚੇ ਹਾਂ ਆਪਾਂ ਜਨਮ ਸਥਾਨ ਨਨਕਾਣਾ ਸਾਹਿਬ। ਵਾਹਿਗੁਰੂ। ਦਰਸ਼ਨ ਕਰ ਸਕਦੇ ਹੋ। ਆਹ ਸੰਗਤ ਜੀ ਆਪਣੀ। ਤੇਰਾ ਨਾਂ ਕੀ ਹੈ? ਤੇਰਾ ਨਾਂ ਕੀ ਹੈ?
ਜਗਦੀਪ ਸਿੰਘ।
ਤੇਰਾ ਨਾਂ ਕੀ ਹੈ?
ਸੰਦੀਪ ਸਿੰਘ।
ਤੇਰਾ ਨਾਂ ਕੀ ਹੈ?
ਰਮਨਪ੍ਰੀਤ ਸਿੰਘ।
ਤੂੰ ਕਿੰਨਵੀਂ ਕਲਾਸ ਚ ਪੜ੍ਹਦਾ?
ਪੰਜਵੀਂ ਤੇ।
ਤੂੰ ਤੂੰ ਕਿਹੜਾ ਏਰੀਆ ਆਪਣਾ?
ਦੂਜੀ ਤੇ। ਤੀਜੀ ਚ। ਨਨਕਾਣਾ ਸਾਹਿਬ।
ਨਨਕਾਣਾ ਸਾਹਿਬ। ਤੇਰਾ ਕਿਹੜਾ ਪਿੰਡ ਹੈ?
ਨਨਕਾਣਾ।
ਪੰਜਵੀਂ ਤੇ ਮੈਂ ਵੀ ਪੜ੍ਹਦਾ। ਤੂੰ ਕਿੰਨਵੀਂ ਪੜ੍ਹਦਾ?
ਦੂਜੀ।
ਦੂਸਰੀ ਚ। ਦੂਸਰੀ ਮੈਂ ਕਰ ਗਿਆ, ਮੈਂ ਤਿੰਨ ਤਿੰਨ ਸਾਲ ਅੱਗੇ ਆ। ਤੂੰ ਕਿੰਨਵੀਂ ਚ ਆ?
ਤੀਜੀ ਚ।
ਤੀਜੀ ਚ। ਮੈਂ ਟੌਫੀਆਂ ਖਾਂਦਾ ਨਾ ਤੀਜੀ ਚ, ਸਲੇਟੀਆਂ ਖਾਂਦਾ ਨਾ ਸਕੂਲ ਦੇ ਵਿੱਚ।
ਅੱਛਾ ਹੈ, ਵਧੀਆ। ਜਾਣਾ ਅੰਮ੍ਰਿਤਸਰ? ਲੈ ਜਾਣੇ ਯਾਰ, ਪੰਜਾਬ ਇੰਡੀਆ।
ਨਹੀਂ ਤੇ ਸਕੂਲਾਂ ਖੁੱਲ ਜਾਣੀ ਸਾਡੀਆਂ।
ਕੋਈ ਨਹੀਂ, ਸਕੂਲ ਉਧਰ ਪੜ੍ਹਾ ਲਾਂਗੇ ਪੰਜਾਬੀ। ਪੰਜਾਬੀ ਪੜ੍ਹਦੇ ਸੀ ਪੰਜਾਬੀ?
ਹਾਂ, ਪੰਜਾਬੀ ਪੜ੍ਹਦੇ ਨੇ, ਗੁਰਮੁਖੀ ਜਾਂਦੇ ਨੇ।
ਗੁਰਮੁਖੀ।
ਹਾਂ।
ਹਾਂ, ਤੇਰਾ ਨਾਂ ਇਹ?
ਮੈਂ ਮੈਂ ਗੁਰਬਾਣੀ ਤੇ ਹਾਂ ਹੁਣ।
ਅੱਛਾ, ਗੁਰਬਾਣੀ ਪੜ੍ਹ ਰਿਹਾ।
ਆਨੰਦ ਸਾਹਿਬ ਬਾਣੀ ਤੇ, ਆਨੰਦ ਸਾਹਿਬ।
ਜਪਜੀ ਸਾਹਿਬ ਕੀ ਸੰਥਿਆ ਹੋ ਗਈ? ਜਪਜੀ ਸਾਹਿਬ, ਜਾਪ ਸਾਹਿਬ?
ਮੈਂ ਜਪਜੀ ਸਾਹਿਬ। ਮੈਂ ਆਨੰਦ ਸਾਹਿਬ ਤੇ ਹਾਂ।
ਆਨੰਦ ਸਾਹਿਬ ਤੇ ਹੈ। ਵਾਹ ਵਾਹ। ਤੂੰ?
ਜਪਜੀ ਸਾਹਿਬ।
ਤੂੰ ਜਪਜੀ ਸਾਹਿਬ।
ਇਹ ਬਲ ਬਹੁਤ ਹੈ।
ਇਹ ਸਟਾਰਟਿੰਗ ਕਰ ਰਿਹਾ ਬਈ।
ਹਾਂ।
ਠੀਕ ਹੈ। ਤੂੰ ਕੀ ਬਣਨਾ ਵੱਡਾ ਹੋ ਕੇ?
ਮੈਂ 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 ਵੱਡਾ ਹੋ ਕੇ ਬਣਨਾ ਡਾਕਟਰ।
ਡਾਕਟਰ।
ਮੈਂ ਵਕੀਲ।
ਤੂੰ ਕੀ ਬਣਨਾ?
ਵਕੀਲ।
ਵਕੀਲ। ਤੁਸੀਂ?
ਮੈਂ ਵੀ ਡਾਕਟਰ।
ਮੈਂ ਟੀਚਰ ਬਣਨਾ ਵੱਡਾ ਹੋ ਕੇ। ਮੈਂ ਨਿਆਣੇ ਕੁੱਟਿਆ ਕਰਨੇ ਸਕੂਲ ਦੇ ਡੰਡੇ ਨਾਲ। ਮੈਂ ਬੱਚੇ ਕੁੱਟਿਆ ਕਰਨੇ ਸੱਚੀ। ਚੱਲ ਠੀਕ ਹੈ, ਓਕੇ, ਬਾਏ ਬਾਏ ਕਰ ਦੋ। Bye bye India, Amritsar, bye bye.